ਕਿਹੋ ਜਿਹੀ ਸੱਸ ਬਣੇਗੀ raj dhaliwal? ਇੱਕ ਰੀਝਾਂ ਹੁੰਦੀਆਂ ਨਾ ਕਿ ਯਾਰ ਮੈਂ ਆਪਣੀ ਨੂੰਹ ਲਈ ਆਹ ਚੀਜ਼ ਕਰਨੀ ਆ।
ਮੇਰੀ ਡਾਟਰ ਇਨ ਲਾ ਨੂੰ ਲੱਗੇ ਨਾ ਮੈਂ ਆਪਣੀ ਧੀ ਬਣਾ ਕੇ ਰੱਖਾਂ, ਉਹਨੂੰ ਲੱਗੇ ਨਾ ਕਿ ਮੇਰੀ ਮਦਰ ਇਨ ਲਾ ਆ, ਉਹਨੂੰ ਲੱਗੇ ਕਿ ਮੇਰੀ ਆਪਣੀ ਮਾਂ ਆ।
ਤੇ raj dhaliwal ਦੀ ਕੋਈ ਐਸੀ ਖੁਆਇਸ਼ ਸੀ ਜਿਹੜੀ ਆਪਣੇ ਵਿਆਹ ਤੇ ਅਧੂਰੀ ਰਹੀ? ਉਹ ਕਹਿੰਦੀ ਆਪਣੇ ਪੁੱਤ ਦੇ ਵਿਆਹ 'ਚ ਤਾਂ ਮੈਂ ਕਰਨੀ ਕਰਨੀ ਆ।
ਮੈਂ ਕੀ ਦੱਸਾਂ, ਮੇਰੀਆਂ ਕਿੰਨੀਆਂ ਖੁਆਇਸ਼ਾਂ ਕਿੰਨੀਆਂ ਖੁਆਇਸ਼ਾਂ ਨੇ ਹਨਾ, ਤੇ ਆਹ ਸ਼ੂਟ ਵਾਲੇ ਵਿਹਲੇ ਹੀ ਨਹੀਂ ਕਰਦੇ।
ਔਨ ਕੈਮਰਾ ਲਾਮਾ ਜਾ ਰਿਹਾ, ਸ਼ੂਟ ਵਾਲੇ ਵਿਹਲੇ ਨਹੀਂ ਕਰਦੇ ਕਿਉਂਕਿ
ਛੇ ਦਿਨਾਂ ਬਾਅਦ ਵਿਆਹ ਏ, ਛੇ ਦਿਨਾਂ ਬਾਅਦ ਵਿਆਹ ਏ, ਅੱਜ ਛੇ ਤਰੀਕ ਹੈ, ਬਾਰਾਂ ਦਾ ਵਿਆਹ ਹੈ, ਗਿਆਰਾਂ ਨੂੰ ਪਾਠ ਹੈ। ਇੱਕ ਚੀਜ਼ ਇਸ ਵਿਆਹ ਦੇ ਵਿੱਚ ਖਾਸ ਹੋਣ ਵਾਲੀ ਹੈ ਕਿ ਪਹਿਲੀ ਗੱਲ ਤਾਂ ਅਸੀਂ ਕੁਛ ਲੈਣਾ ਨਹੀਂ, ਕੁਛ ਨਹੀਂ, ਸਿੰਪਲ ਵਿਆਹ ਬਿਲਕੁਲ, ਤੇ ਇੱਕੀ ਬੰਦੇ ਵਾਲਾ।
ਬਹੁਤ ਸੋਹਣੀ ਗੱਲ ਆ।
ਆਪਣੀ ਇੰਡਸਟਰੀ ਦੇ ਵਿੱਚੋਂ ਵੀ ਮੈਂ ਕਿਸੇ ਨੂੰ ਨਹੀਂ ਬੁਲਾ ਰਹੀ। ਤੇ ਦੂਜੀ ਗੱਲ, ਮੇਰੀ ਮਦਰ ਨੂੰ ਮੈਂ ਇਹਦੇ ਵਿੱਚ ਰੱਖਣਾ ਚਾਹੁੰਦੀ ਸੀ ਹੈ ਨਾ, ਕਿਉਂ ਹੈ ਨਹੀਂ। ਮੇਰੇ ਮੰਮੀ ਦੀ ਨਾ ਇੱਕ ਪੁਰਾਣੀ ਸਲਵਾਰ ਸਿਲਕ ਦੀ, ਮੈਰੂਨ ਕਲਰ ਦੀ, ਉਹ ਸਲਵਾਰ ਮੈਂ ਇਸ ਵਿਆਹ ਦੇ ਵਿੱਚ ਪਾ ਰਹੀ ਹਾਂ।
ਹਾਂ, ਹੂੰ, ਕਿਆ ਬਾਤ ਹੈ, ਉਹਨਾਂ ਦੀਆਂ ਦੁਆਵਾਂ।
ਉਹਦੇ ਨਾਲ ਮੈਂ ਉਹਦੇ ਨਾਲ ਮੈਂ ਆਪਣਾ ਕਮੀਜ਼ ਬਣਵਾਇਆ, ਠੀਕ ਹੈ, ਤਾਂ ਉਹਨਾਂ ਨੂੰ ਮੈਂ ਪ੍ਰੈਜ਼ੈਂਟ ਰੱਖਣਾ ਆ।
ਕਿਆ ਬਾਤ ਹੈ, ਕਿਆ ਬਾਤ ਹੈ।
ਯਾ ਇਹ ਉਹਦੇ ਵਿੱਚ ਖਾਸ ਹੈ।
ਸਾਸੂ ਮਾਂ, ਸੱਸ ਕਿਹੋ ਜਿਹੀ ਸੱਸ ਬਣੇਗੀ raj dhaliwal?
ਸੱਸ ਬਣਨ ਜਾ ਰਹੀ ਹਾਂ ਮੈਂ।
ਇੱਕ ਰੀਝਾਂ ਹੁੰਦੀਆਂ ਨਾ ਕਿ ਯਾਰ ਮੈਂ ਆਪਣੀ ਨੂੰਹ ਲਈ ਆਹ ਚੀਜ਼ ਕਰਨੀ ਆ।
ਮੈਂ ਬਹੁਤ ਕੂਲ ਸੱਸ ਬਣਨਾ ਚਾਹੁੰਦੀ ਹਾਂ
ਹਾਂ, ਸਹੀ।
ਕਿ ਉਹਨੂੰ ਮੇਰੀ ਡਾਟਰ ਇਨ ਲਾ ਨੂੰ ਲੱਗੇ ਨਾ ਮੈਂ ਆਪਣੀ ਧੀ ਬਣਾ ਕੇ ਰੱਖਾਂ, ਉਹਨੂੰ ਲੱਗੇ ਨਾ ਕਿ ਮੇਰੀ ਮਦਰ ਇਨ ਲਾ ਆ, ਉਹਨੂੰ ਲੱਗੇ ਕਿ ਮੇਰੀ ਆਪਣੀ ਮਾਂ ਆ।
ਕਿਆ ਬਾਤ ਹੈ, ਮੇਰੀ ਸੱਸ ਸਹੇਲੀਆਂ ਵਰਗੀ।
ਯਾ ਅਸੀਂ ਭੈਣਾਂ ਵਰਗੀਆਂ।
ਉਹ ਸੱਚੀ ਗੱਲ, ਤੁਹਾਨੂੰ ਦੇਖ ਕੇ ਤੇ ਸੱਚੀ ਭੈਣਾਂ ਹੀ ਲੱਗਦੀਆਂ। ਤੁਹਾਡੀ ਤੁਹਾਡੇ ਏਜ ਰੋਕਣ ਦਾ ਕਾਰਨ ਕੀ ਹੈ? ਤੁਸੀਂ ਆਪਣੀ ਉਮਰ ਰੋਕ ਕੇ ਰੱਖੀ ਹੈ?
ਆ ਸਾਰਾ ਦਿਨ ਹੱਸਦੀ ਜੋ ਰਹਿੰਦੀ ਹਾਂ। ਹਾਂ ਬਸ।
ਹਾਏ, ਇੱਕ ਇਹ ਵੀ ਗੱਲ ਆ, ਕਹਿੰਦੇ ਆ ਜਿਹੜੇ ਬਹੁਤਾ ਹੱਸਦੇ ਨੇ ਨਾ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਦੁੱਖ ਆਉਂਦਾ ਨਾ, ਉਹ ਕਿਸੇ ਨੂੰ ਦੱਸਦੇ ਨਹੀਂ ਆ।
ਹਾਂ
ਤੇ raj dhaliwal ਦਾ ਮੈਂ ਉਹ ਵੀ ਇੱਕ ਫੇਜ਼ ਦੇਖਿਆ ਹੈ ਨਾ, ਜਦੋਂ ਤੁਸੀਂ ਮੈਨੂੰ ਲਾਸਟ ਟੂ ਲਾਸਟ ਟਾਈਮ ਮਿਲੇ ਸੀਗੇ, ਤੁਸੀਂ ਬੜੇ ਸਾਦਗੀ ਭਰੇ ਅੰਦਾਜ਼ 'ਚ ਸੀ। You said ਕਿ ਲਾਈਫ ਦੇ ਵਿੱਚ ਬਹੁਤ ਕੁਝ ਹੋਇਆ ਬੀਤੇ ਦਿਨੀ, ਹਨਾ, ਬਟ ਫਿਰ ਵੀ ਜਦੋਂ ਤੁਸੀਂ ਪਬਲਿਕਲੀ ਆਉਂਦੇ ਨਾ, ਤੁਸੀਂ ਕਹਿੰਦੇ ਹੋ ਕਿ ਯਾਰ ਮੈਂ ਖੁਸ਼ੀਆਂ ਹੀ ਵੰਡਣੀਆਂ ਨੇ, ਕਿ ਲੋਕਾਂ ਨੂੰ ਪਤਾ ਨਹੀਂ ਚੱਲਣਾ ਚਾਹੀਦਾ।
ਹਾਂ ਹੂੰ
ਰਾਜ, ਆਪਣੇ ਆਪ ਨੂੰ ਰੋਜ਼ ਕਿੱਦਾਂ ਇਹਦੇ ਲਈ ਪ੍ਰਿਪੇਅਰ ਕਰਨਾ ਪੈਂਦਾ ਕਿ ਯਾਰ ਕੋਈ ਨਹੀਂ, ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਉਤਾਰ ਚੜਾਵ ਆਉਂਦੇ ਆ, ਮੈਂ ਇੰਨੇ ਵੇਖੇ, ਹੁਣ ਤੇ ਕੋਈ ਗੱਲ ਹੀ ਨਹੀਂ ਰਹੀ?
ਹੂੰ ਬਿਲਕੁਲ, ਇਹ ਤਾਂ ਆਪਣੀ ਜ਼ਿੰਦਗੀ ਦਾ ਹਿੱਸਾ ਹੁੰਦਾ ਨਾ।
ਹੂੰ,
ਜੇ ਫੁੱਲ ਨੇ ਤਾਂ ਕੰਡੇ ਵੀ ਹੋਣਗੇ, ਹੈ ਨਾ, ਤੇ ਜੇ ਕੰਡਾ ਚੁਭੂਗਾ ਤਾਂ ਆਪਾਂ ਨੂੰ ਪਤਾ ਲੱਗੂਗਾ ਵੀ ਕੋਈ ਦੁੱਖ ਹੋਇਆ, ਸਾਨੂੰ ਫੀਲ ਹੋਇਆ, ਹੈ ਨਾ। ਕੰਡਾ ਚੁਭ ਚੁਭੋ ਕੇ ਉਹਨੇ ਪਤਾ ਨਹੀਂ ਸਾਨੂੰ ਕੀ ਫੀਲ ਕਰਾਇਆ ਕਿ ਕੋਈ ਪ੍ਰੋਬਲਮ ਆਉਣ ਵਾਲੀ ਹੈ ਜਾਂ ਕੁਛ ਵੀ ਆ। ਸੋ ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ ਕਿ ਜੇ ਮੈਂ ਕਿਸੇ ਨੂੰ ਦੁੱਖ ਨਾ ਦੇਵਾਂ, ਮੇਰੇ ਕਰਕੇ ਕਿਸੇ ਨੂੰ ਕੋਈ ਦੁਖੀ ਨਾ ਹੋਵੇ, ਹਰੇਕ ਖੁਸ਼ ਰਹੇ। ਜਿੰਨਾ ਕੁ ਮੈਂ ਐਫਰਟ ਕਰ ਸਕਦੀ ਹਾਂ ਕਿਸੇ ਲਈ ਮੈਂ ਕਰਦੀ ਹਾਂ, ਹੈ ਨਾ, ਜਿੰਨੀ ਕੁ ਜੋਗੀ ਮੈਂ ਹੈਗੀ ਹਾਂ ਮੈਂ ਸੱਚੀ ਕਰਦੀ ਹਾਂ। ਮੈਂ ਮਤਲਬ ਪੂਰੀ ਵਾਹ ਲਾ ਦਿੰਦੀ ਹਾਂ ਆਪਣਾ ਕਰਨ ਵਾਸਤੇ, ਕਿਸੇ ਨੂੰ ਖੁਸ਼ ਵੀ ਕਰਨ ਵਾਸਤੇ। ਸੋ ਮੈਂ ਬਸ ਇੱਦਾਂ ਹੀ ਹੱਸਦੇ ਰਹਿਣਾ ਚਾਹੁੰਦੀ ਹਾਂ। ਸਵੇਰੇ ਉੱਠਦੀ ਹੁੰਦੀ ਹਾਂ ਤਾਂ ਜਦੋਂ ਸ਼ੀਸ਼ਾ ਦੇਖੀਦਾ ਤਾਂ ਮੈਂ ਆਪਣੇ ਆਪ ਨੂੰ ਫਿਰ ਸ਼ੀਸ਼ੇ 'ਚ ਦੇਖ ਕੇ ਕਹਿੰਦੀ ਹਾਂ ਹੂੰ ਹੂੰ, ਹੱਸ ਹੱਸ ਕੇ ਦੇਖਣਾ ਦੋ ਤਿੰਨ ਵਾਰੀ, ਅਤੇ ਬਸ ਫਿਰ ਉਹ ਸ਼ੁਰੂਆਤ ਦਿਨ ਦੀ, ਫਿਰ ਉਹ ਹੱਸਣਾ ਹੀ ਹੱਸਣਾ ਹੀ ਹੱਸਣਾ ਹੱਸਣਾ।
ਕਿਆ ਬਾਤ ਹੈ, ਕਿਆ ਹੱਸਣਾ।
ਕੱਲ੍ਹ ਪਰਸੋਂ ਇੱਥੇ ਸ਼ੂਟ 'ਤੇ ਆਈ ਸੀ, ਮੈਨੂੰ ਫੀਵਰ ਹੋਇਆ ਸੀਗਾ, ਤੇ ਸਮੀਪ ਭਾਜੀ, ਮੈਂ ਥੋੜ੍ਹੀ ਚੁੱਪ ਸੀ ਕਿਉਂਕਿ ਫੀਵਰ ਸੀਗਾ, ਬਾਡੀ ਪੇਨ ਕਰ ਰਹੀ ਸੀ ਸਾਰੀ।
ਹੂੰ
ਸਮੀਪ ਭਾਜੀ ਕਹਿੰਦੇ ਕਿ ਰਾਜ ਮੈਮ, ਮੈਂ ਫਸਟ ਟਾਈਮ ਤੁਹਾਨੂੰ ਚੁੱਪ ਕਰੇ ਦੇਖਿਆ ਵੀ ਬਿਨਾਂ ਹਾਸੇ ਦੇਖਿਆ ਹੈ ਨਾ।
ਹੂੰ
ਤੇ ਮਤਲਬ ਸਾਰਿਆਂ ਨੂੰ ਅਜੀਬ ਲੱਗ ਰਿਹਾ ਸੀ ਕਿ ਰਾਜ ਨੂੰ ਕੀ ਹੋਇਆ, ਅੱਜ ਹੱਸ ਨਹੀਂ ਰਹੀ ਹੈ ਨਾ ਮਤਲਬ।
ਨਹੀਂ ਦੇਖਾ।
ਤੇ ਨੈਕਸਟ ਡੇ ਮੈਂ ਠੀਕ ਸੀ, ਉਹ ਆਈ, ਮੈਂ ਮਸਤੀ ਕਰਦੀ ਆਈ, ਕਹਿੰਦੇ ਅੱਜ ਲੱਗ ਰਿਹਾ ਰਾਜ ਆਇਆ, ਰਾਜ ਆਇਆ ਨਾ।
ਹਾਂ, ਮੈਂ ਹੁਣੇ ਸੈੱਟ ਤੇ ਦੇਖ ਰਹੀ ਸੀ ਤੁਹਾਡਾ ਹਾਸਾ, ਮੈਂ ਕਿਹਾ ਰਾਜ ਮੈਡਮ ਦਾ ਹਾਸਾ ਵੀ ਨਾ ਸਾਡੇ ਵਰਗਾ ਹੀ ਕੰਟਰੋਲ ਤੋਂ ਬਾਹਰ।
ਹੂੰ ਨਹੀਂ ਨਹੀਂ ਹੋ ਸਕਦਾ।
ਇੱਕ ਨਾ ਮੇਰੀ ਨਾ ਮੰਮੀ ਹਮੇਸ਼ਾ ਕਹਿੰਦੀ ਹੁੰਦੀ, ਕਹਿੰਦੀ ਕਈ ਵਾਰ ਨਾ ਜਿਹੜੀਆਂ ਆਪਣੇ ਵਿਆਹ ਤੇ ਖੁਆਇਸ਼ਾਂ ਅਧੂਰੀਆਂ ਰਹਿ ਜਾਂਦੀਆਂ ਨਾ, ਬੰਦਾ ਨਾ ਆਪਣੇ ਬੱਚਿਆਂ ਦੇ ਵਿਆਹ ਤੇ ਪੂਰੀਆਂ ਕਰਦਾ। ਤੇ raj dhaliwal ਦੀ ਕੋਈ ਐਸੀ ਖੁਆਇਸ਼ ਸੀ ਜਿਹੜੀ ਆਪਣੇ ਵਿਆਹ ਤੇ ਅਧੂਰੀ ਰਹੀ, ਉਹ ਕਹਿੰਦੀ ਆਪਣੇ ਪੁੱਤ ਦੇ ਵਿਆਹ 'ਚ ਤਾਂ ਮੈਂ ਕਰਨੀ ਕਰਨੀ।
ਮੈਂ ਕੀ ਦੱਸਾਂ, ਮੇਰੀਆਂ ਕਿੰਨੀਆਂ ਖੁਆਇਸ਼ਾਂ ਕਿੰਨੀਆਂ ਖੁਆਇਸ਼ਾਂ ਨੇ ਹਨਾ, ਤੇ ਆਹ ਸ਼ੂਟ ਵਾਲੇ ਵੇਲੇ ਹੀ ਨਹੀਂ ਕਰਦੇ।
ਔਨ ਕੈਮਰਾ ਲਾਮਾ ਜਾ ਰਿਹਾ, ਸ਼ੂਟ ਵਾਲੇ ਵਿਹਲੇ ਨਹੀਂ ਕਰਦੇ, ਪੇਮੈਂਟ ਟਾਈਮ ਸਿਰ ਕਰਦੇ ਹੋ।
ਛੇ ਦਿਨਾਂ ਬਾਅਦ ਵਿਆਹ ਏ, ਛੇ ਦਿਨਾਂ ਬਾਅਦ ਵਿਆਹ ਏ, ਅੱਜ ਛੇ ਤਰੀਕ ਹੈ, ਬਾਰਾਂ ਦਾ ਵਿਆਹ ਹੈ, ਗਿਆਰਾਂ ਨੂੰ ਪਾਠ ਹੈ, ਤੇ ਇੱਥੇ ਸਾਰਾ ਕੁਝ।
ਤੇ ਮੈਨੂੰ ਤੇ ਉਸ ਤੋਂ ਪਹਿਲਾਂ ਹੀ ਸਾਰੇ ਹੁਣ ਤੇ ਤੁਹਾਡੇ ਘਰ ਉਹ ਲੇਡੀ ਸੰਗੀਤ ਵੀ ਸ਼ੁਰੂ ਹੋ ਜਾਊਗਾ।
ਕੱਲ ਸਾਏ ਚਿੱਠੀ ਆ ਗਈ।
ਉਹ ਇਹ ਤੇ ਨਹੀਂ ਕਹਿੰਦੀ ਮੇਰੀ ਸੱਸ ਤੇ ਘਰ ਹੀ ਨਹੀਂ ਹੁੰਦੀ।
ਹੋਰ ਲੈ, ਉਹਨੂੰ ਖੁਸ਼ੀ ਆ ਕਿ ਮੇਰੀ ਸੱਸ ਕੰਮ ਕਰਦੀ ਆ, ਕੰਮ ਕਰਦੀ ਆ।
ਹਾਂ, ਮੇਰੀ ਸੱਸ ਹੀਰੋਇਨ ਹੈ ਯਾਰ। ਨਹੀਂ, ਐਸੀ ਕੋਈ ਹੈਗਾ ਕਿ ਯਾਰ ਇਦਾਂ ਦੀ ਮੈਨੂੰ ਜੋਬਨ ਦੇ ਵਿਆਹ 'ਚ ਡਰੈਸ ਚਾਹੀਦੀ, ਨਿਰਭੈ ਇਹੀ ਚੀਜ਼ ਚਾਹੀਦੀ, ਇਦਾਂ ਹੀ ਹੋਣਾ ਚਾਹੀਦਾ?
ਮੈਂ ਸਹੀ ਗੱਲ ਦੱਸਾਂ, ਉਹਨਾਂ ਨੂੰ ਕੁਛ ਕਿਸੇ ਨੂੰ ਵੀ ਨਹੀਂ ਪਤਾ ਹੈਗਾ ਵੀ ਮੈਂ ਕੀ ਬਣਵਾਇਆ ਕੀ ਨਹੀਂ, ਕਿਸੇ ਨੂੰ ਨਹੀਂ ਪਤਾ।
ਹੈਂ?
ਈਵਨ ਮੇਰਾ ਤਾਂ ਹਜੇ ਬਣਿਆ ਵੀ ਨਹੀਂ। ਹਾਂ, ਕੱਲ੍ਹ ਮੈਂ ਬੁਟੀਕ 'ਤੇ ਫੋਨ ਕੀਤਾ ਸੀ, ਉਹ ਕਹਿੰਦੇ ਸੀ ਹਜੇ ਕੱਟਣਾ ਆ ਸੂਟ, ਅਤੇ ਮੈਂ ਕਿਹਾ ਪਲੀਜ਼ ਕਰ ਦਿਓ, ਮੈਥੋਂ ਜਾ ਨਹੀਂ ਹੋਇਆ।
ਹੋ,
ਇੱਦਾਂ ਹੀ ਮਤਲਬ ਦੱਸ ਦੁ ਦੱਸ ਦੁੱਸ ਕੇ ਵੀ ਐਂ ਜੇ ਕਰਨਾ, ਐਂ ਜੇ ਕਰਨਾ, ਉਹ ਕਰਕੇ। ਇੱਕ ਚੀਜ਼ ਇਸ ਵਿਆਹ ਦੇ ਵਿੱਚ ਖਾਸ ਹੋਣ ਵਾਲੀ ਹੈ ਕਿ ਪਹਿਲੀ ਗੱਲ ਤਾਂ ਅਸੀਂ ਕੁਛ ਲੈਣਾ ਨਹੀਂ, ਕੁਛ ਨਹੀਂ, ਸਿੰਪਲ ਵਿਆਹ ਬਿਲਕੁਲ, ਅਤੇ ਇੱਕੀ ਬੰਦੇ ਵਾਲਾ, ਇੱਕੀ ਬੰਦੇ ਜਾਣਗੇ ਸਿਰਫ।
ਬਹੁਤ ਸੋਹਣੀ ਗੱਲ ਆ। ਅੱਛਾ, ਹਾਂ,
ਹਾਂਜੀ। ਅਤੇ ਦੂਜੀ ਗੱਲ, ਮੇਰੀ ਮਦਰ ਨੂੰ ਮੈਂ ਇਹਦੇ ਵਿੱਚ ਰੱਖਣਾ ਚਾਹੁੰਦੀ ਸੀ ਹੈ ਨਾ, ਕਿਉਂ ਹੈ ਨਹੀਂ। ਮੇਰਾ ਬੇਟਾ ਬਹੁਤ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਉਹਨਾਂ ਕਿ ਉਹਨਾਂ ਨੇ ਪਾਲਿਆ ਜੋਬਨ ਨੂੰ, ਢਾਈ ਸਾਲ ਦਾ ਕੀਤਾ ਹੈ ਨਾ, ਨਾਨੀ ਨੇ ਪਾਲਿਆ।
ਹੂੰ, ਨਾਨੀ ਨੇ ਪਾਲੀ।
ਅਤੇ ਮੇਰੇ ਮੰਮੀ ਦੀ ਨਾ ਇੱਕ ਪੁਰਾਣੀ ਸਲਵਾਰ ਸਿਲਕ ਦੀ, ਮੈਰੂਨ ਕਲਰ ਦੀ, ਉਹ ਸਲਵਾਰ ਮੈਂ ਇਸ ਵਿਆਹ ਦੇ ਵਿੱਚ ਪਾ ਰਹੀ ਹਾਂ।
ਹਾਂ, ਹੂੰ,
ਉਹਦੇ ਨਾਲ ਮੈਂ ਉਹਦੇ ਨਾਲ ਮੈਂ ਆਪਣਾ ਕਮੀਜ਼ ਬਣਵਾਇਆ, ਠੀਕ ਹੈ, ਤਾਂ ਉਹਨਾਂ ਨੂੰ ਮੈਂ ਪ੍ਰੈਜੈਂਟ ਰੱਖਣਾ ਆ।
ਕਿਆ ਬਾਤ ਹੈ, ਉਹਨਾਂ ਦੀਆਂ ਦੁਆਵਾਂ, ਕਿਆ ਬਾਤ ਹੈ, ਕਿਆ ਬਾਤ ਹੈ।
ਯਾ ਇਹ ਉਹਦੇ 'ਚ ਖਾਸ ਹੈ ਕਿ ਮੈਂ ਆਪਣੀ ਮਾਂ ਦੀ ਸਲਵਾਰ ਨਾਲ ਦਾ ਕਮੀਜ਼ ਬਣਾ ਕੇ।
ਨਹੀਂ, ਇਹ ਜਜ਼ਬਾਤ ਨੇ ਹਨਾ, ਬੰਦਾ ਜਿੰਨੀ ਮਰਜ਼ੀ ਤਰੱਕੀ ਕਰ ਜੇ, ਮੈਂ ਨਾ ਹਮੇਸ਼ਾ ਚੀਜ਼ ਕਹਿੰਦੀ ਹੁੰਦੀ ਹਾਂ ਕਿ ਅੱਜ ਦੀ ਪੀੜ੍ਹੀ ਨਾ ਰਿਸ਼ਤਿਆਂ ਦੇ ਵਿੱਚ ਕਮਜ਼ੋਰ ਹੋ ਗਈ, ਪਰ ਅਸੀਂ ਜ਼ਿੰਦਗੀ ਦੇ ਵਿੱਚ ਜਿੰਨੀ ਮਰਜ਼ੀ ਤਰੱਕੀ ਕਰ ਲਈਏ, ਜਦੋਂ ਆਪਣੇ ਭੈਣ ਭਰਾ ਆਪਣੇ ਮਾਂ-ਬਾਪ ਦੀ ਗੱਲ ਆਉਂਦੀ ਹੈ ਨਾ, ਉਹਨਾਂ ਦੀ ਥਾਂ ਕੋਈ ਵੀ ਨਹੀਂ ਲੈ ਸਕਦਾ, ਭਾਵੇਂ ਜਿੰਨਾ ਮਰਜ਼ੀ ਕੋਈ ਤੁਹਾਡਾ ਸਕਾ ਹੋ ਜਾਏ।
ਕੋਈ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਕਿੱਦਾਂ ਹੈ ਕਿ ਯਾਰ ਇੱਕੀ ਬੰਦਿਆਂ ਦੀ ਬਰਾਤ ਲੈ ਕੇ ਜਾਣੀ ਆ, ਕੁੜੀ ਵਾਲਿਆਂ ਤੇ ਕਿਸੇ ਤਰੀਕੇ ਦਾ ਨਹੀਂ ਰਹਿਣਾ।
ਮੈਂ ਕਿਸੇ 'ਤੇ ਬੋਝ ਨਹੀਂ ਪਾਉਣਾ ਚਾਹੁੰਦੀ, ਸੱਚੀ ਦੱਸਾਂ। ਮੈਂ ਤਾਂ ਨਿਰਭੈ ਨੂੰ ਕਿਹਾ ਵੀ ਇੱਕੀ ਵੀ ਜ਼ਿਆਦਾ ਨੇ।
ਪਰ ਇਹ ਆ ਕਿ ਹਨਾ ਆਪਣੇ ਜਿਵੇਂ ਰਿਸ਼ਤੇਦਾਰ ਹੀ ਵਾਧੂ ਹੁੰਦੇ, ਮਾਸੀ ਚਾਚੀ ਗਾਂ ਫਲਾਣਾ ਢਮਕਾਣਾ ਛੱਡੇ।
ਬਸ ਉਹਨਾਂ ਨਾਨਕੇ ਦਾਦਕੇ ਹੀ ਆ, ਬਾਕੀ ਤਾਂ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਨਿਰਮਲ ਰਿਸ਼ੀ ਮੈਮ ਮੈਨੂੰ ਕਹਿੰਦੇ ਕਿਸੇ ਨੂੰ ਨਹੀਂ ਬੁਲਾਉਣਾ ਹੈਗਾ, ਜੇ ਤੂੰ ਬੁਲਾ ਲਿਆ ਮੈਨੂੰ ਨਾ ਬੁਲਾਈ ਕਦੇ ਵੀ।
ਹੂੰ
ਮੈਂ ਕਿਹਾ ਨਹੀਂ ਮੈਮ, ਬੁਲਾ ਹੀ ਨਹੀਂ ਰਹੀ।
ਹਾਂ।
ਕਹਿੰਦੇ ਕਿਸੇ 'ਤੇ ਬੋਝ ਨਹੀਂ ਪਾਉਣਾ। ਮੈਂ ਕਿਹਾ ਨਹੀਂ ਨਹੀਂ, ਤਾਂ ਕਰਕੇ ਮਤਲਬ ਆਪਣੀ ਇੰਡਸਟਰੀ ਦੇ ਵਿੱਚੋਂ ਵੀ ਮੈਂ ਕਿਸੇ ਨੂੰ ਨਹੀਂ ਬੁਲਾ ਰਹੀ।
ਹੂੰ।
ਹੂੰ ਜਸਟ ਬਾਅਦ 'ਚ ਸਾਰਿਆਂ ਦਾ ਮੂੰਹ ਮਿੱਠਾ ਕਰਾਵਾਂਗੇ, ਤੇ ਪਰ ਮੈਨੂੰ ਐਂ ਲੱਗਦਾ ਵੀ ਕੁੜੀ ਦੇ ਪੇਰੈਂਟਸ 'ਤੇ ਇੰਨਾ ਵਜ਼ਨ ਪਾਉਣਾ ਔਖਾ ਹੈ ਨਾ, ਬੰਦੇ ਦੀ ਸਾਰੀ ਕਮਾਈ ਲੱਗ ਜਾਂਦੀ ਹੈ।
ਲੱਗ ਜਾਂਦੀ ਆ ਬਿਲਕੁਲ।
ਹੂੰ।
ਤੇ ਜਿੰਨੀ ਖੂਬਸੂਰਤ ਸੋਚ ਹੈ ਨਾ, ਪਰਮਾਤਮਾ ਕਰੇ ਜੋ ਬੰਦੇ ਜ਼ਿੰਦਗੀ ਦਾ ਸਫ਼ਰ ਉਨਾ ਸੋਹਣਾ ਹੋਵੇ। ਤੇ ਤੁਸੀਂ ਸੱਚੀ ਨੂੰਹ ਸੱਸ ਨਹੀਂ, ਤੁਸੀਂ ਸਹੇਲੀਆਂ ਹੀ ਬਣ ਕੇ ਰਹੋ। ਤੇ ਜਦੋਂ raj dhaliwal ਸਾਨੂੰ ਵਿਆਹ ਤੋਂ ਬਾਅਦ ਮਿਲਦੀ ਰਹੇ ਕਿ ਮੇਰੇ ਤੇ ਹੁਣ ਘਰ ਦੀ ਡੋਰ ਮੇਰੇ ਧੀ ਦੇ ਹੱਥ ਹੈ, ਮੈਂ ਤੇ ਐਸ਼ ਕਰਦੀ ਹਾਂ।
<laughs> ਬਿਲਕੁਲ ਬਿਲਕੁਲ ਇੱਦਾਂ ਹੀ ਹੋਊਗਾ, ਇੱਦਾਂ ਹੀ ਸੁਣਨ ਨੂੰ ਮਿਲੂਗਾ ਤੁਹਾਨੂੰ।
ਹਾਂ ਬਿਲਕੁਲ ਬਿਲਕੁਲ।
ਬਾਕੀ ਮੇਰੀ ਮੇਰੀ ਇੱਕ ਚੀਜ਼ ਹੈ ਨਾ, ਮੈਂ ਇੰਟਰਫੇਅਰ ਬਹੁਤ ਘੱਟ ਕਰਦੀ ਹਾਂ ਕਿਸੇ ਦੀ ਲਾਈਫ ਦੇ ਵਿੱਚ ਵੀ।
ਹੂੰ।
ਮੈਂ ਸੋ ਹੁਣ ਤੱਕ ਜਿਵੇਂ ਮੈਂ ਰਹੀ ਹਾਂ, ਮੈਂ ਅੱਗੇ ਵੀ ਐਵੇਂ ਹੀ ਰਹਿਣਾ ਚਾਹੁੰਦੀ ਹਾਂ।
ਕਿਆ ਤੇ ਤੁਹਾਡੀ ਨੂੰਹ ਖੁਸ਼ ਰਹੂਗੀ ਜੀ, <laughs> ਜਿਹਦੀ ਇੰਨੀ ਹਸਮੁਖ ਸੱਸ ਹੋਵੇ ਉਹਦੀ ਨੂੰਹ ਨੇ ਕੀ ਕਹਿਣਾ।
Yeah. <laughs> Yeah.
God bless you.
Thank you.
ਬਹੁਤ ਬਹੁਤ ਵਧਾਈਆਂ ਸਾਸੂ ਮਾਂ, ਅਹੁਦਾ ਵਧਣ ਜਾ ਰਿਹਾ, ਹੁਣ ਤੁਸੀਂ ਵੱਡੇ ਹੋ ਗਏ ਹੋ।
Thank you so much. Yes, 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 yes. Thank you so much.
Thank you. ਉਮਰ ਤੋਂ ਨਹੀਂ ਆਈਡੀਆ ਲਾਇਆ ਜਾ ਸਕਦਾ, ਪਰ ਅਹੁਦਾ ਤੇ ਵੱਡਾ ਹੈਗਾ, ਜ਼ਿੰਮੇਵਾਰੀ ਵੱਡੀ ਹੈਗੀ ਹੈ।
Yeah. Yeah.
ਪਰਮਾਤਮਾ ਇਸ 'ਚ ਵੀ ਤੁਹਾਨੂੰ ਸਾਕਾਰ ਕਰੇ, ਸਫਲ ਕਰੇ, ਸਾਡੀਆਂ ਦੁਆਵਾਂ ਤੁਹਾਡੀਆਂ।
Thank you guys.
Thank you ਜੀ, all the best, all the best.
Thank you so much. Thank you ਜੀ.